ਹਾਂ ਵੀ ਮਿੱਤਰੋ, ਕਿਵੇਂ ਹੋਗੇ? ਸੈੱਟ ਹੋ? ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਮਿੱਤਰੋ, ਮੈਂ ਸੱਤਾ ਆਇਆ ਸੀ ਬਾਹਰੇ ਤੇ ਬਾਹਰ ਦਾ ਮੌਸਮ ਦੇਖੋ ਮਿੱਤਰੋ, ਚਾਨਣੀ ਚਾਨਣ ਹੋਇਆ ਪਿਆ ਰਹਿੰਦਾ ਗਾ। ਰਾਤ ਦੇ ਵੱਜੇ ਹੋਏ ਨੇ ਡੇਢ। ਨੀਂਦ ਨੂੰ ਸਾਨੂੰ ਕਿੱਥੇ ਆਉਂਦੀ ਆ ਹੁਣ ਸੱਤੇ?
ਨੀਂਦ ਤੋੜ ਗਈ।
ਨੀਂਦ ਤਾਂ ਉੱਡੀ ਪਈ ਆ ਬੱਬੇ ਦਿਨੇ।
ਕੰਪਨੀ ਵਾਲੋਂ ਨੀਂਦ ਐ ਦੀ ਮਾਰੀ ਤੋਂ।
ਕੰਪਨੀਆਂ ਸਾਡੀ ਨੀਂਦ ਆਦੀ ਬੱਬੇ। ਲੋਕਾਂ ਦੇ ਮੈਨੂੰ ਨਾ ਬੱਬੇ ਆਪਣੇ ਭਰਾਵਾਂ ਦੇ ਬਾਹਲੇ ਮੈਸੇਜ ਆਏ ਪਏ ਸੀ ਵੀ ਸੈਲਰੀ ਵੀਰੇ ਕਿੰਨੀ ਆ, ਸੈਲਰੀ ਕਿੰਨੀ ਆ, ਸੈਲਰੀ ਕਿੰਨੀ ਆ। ਮੈਂ ਕਿਹਾ ਚਲੋ ਤੁਹਾਨੂੰ ਇੱਕ ਸੈਲਰੀ ਛੋਟੀ ਜਿਹੀ ਵੀਡੀਓ ਬਣਾ ਦਾਂਗੇ, ਕਿਉਂਕਿ ਹੁਣ ਇਕੱਲੇ ਇਕੱਲੇ ਨੂੰ ਕਿਹਨੂੰ ਦੱਸਾਂਗੇ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਦੱਸ ਦਾਂਗੇ ਵੀ ਟੂਰਿਸਟ ਵੀਜ਼ੇ 'ਤੇ ਕਿੰਨੀ ਸੈਲਰੀ ਹੈਗੀ, ਵਰਕ ਪਰਮਿਟ 'ਤੇ ਕਿੰਨੀ ਸੈਲਰੀ ਹੈਗੀ ਅਤੇ ਕੀ ਕੁਛ ਆਪਣਾ ਰੂਮ ਅਤੇ ਜਿਹੜਾ ਫੂਡ ਆ ਉਹ ਕਿਵੇਂ ਮਿਲਦਾ ਗਾ। ਅਤੇ ਉਹ ਤੁਹਾਨੂੰ ਸਾਰੀ ਮਤਲਬ ਵੀਡੀਓ ਆਪਾਂ ਹੁਣ ਦੱਸ ਸਾਰਾ ਕੁਝ ਦੱਸਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ। ਅਤੇ ਜਿਹੜਾ ਆਪਣਾ ਵੀਰੇ ਇੱਕ ਤਾਂ ਟੂਰਿਸਟ ਵੀਜ਼ੇ 'ਤੇ ਜਿਹੜੇ ਬੰਦੇ ਆਉਂਦੇ ਆਪਣੇ ਟੂਰਿਸਟ ਟੂਰਿਸਟ ਵੀਜ਼ੇ, ਚਲੋ ਚਲੋ ਆਓ ਤਾਂ ਨਾ ਬੱਬੇ, ਕਿਉਂਕਿ ਉਹ ਅਨਲੀਗਲ ਰਹਿਣ 'ਚ ਕੋਈ ਫਾਇਦਾ ਨਹੀਂ ਹੈਗਾ ਆਪਦਾ।
ਵੇ ਨਾ
ਜੇ ਰਹਿਣਾ ਇੱਥੇ ਵਰਕ ਪਰਮਿਟ ਲਵਾਓ ਜਾਂ ਓਪਨ ਵਰਕ ਪਰਮਿਟ ਲਵਾਓ। ਜਿਹੜਾ ਸਟੱਡੀ ਵਾਲਾ ਵੀਜ਼ਾ ਹੈਗਾ, ਸਟੱਡੀ ਵਾਲੇ ਵੀਜ਼ੇ ਦਾ ਵੀ ਖੜੋ ਸਹੀ ਤੁਸੀਂ ਦੋ ਤਿੰਨ ਮਹੀਨੇ ਵਾਲਾ, ਉਹਦਾ ਵੀ ਵੱਢਿਆ ਵਾਲਾ ਫਾਹਾ ਬਾਬੇ ਸਰਕਾਰ ਨੇ, ਉਹ ਵੀ ਵਾਪਸ ਭੇਜਣਗੇ। ਜਿਹੜੇ ਲੈਂਗੁਏਜ ਦਾ ਕੋਰਸ ਕਰਨ ਆਉਂਦੇ ਆ ਨਾ, ਉਹਦਾ ਵੀ ਤੋਰਨਗੇ ਵਾਪਸ, ਤੁਹਾਨੂੰ ਦੱਸਣਗੇ। ਕੌਣ ਸੀ ਉਹ?
ਰਸੀਅਨ।
ਅੱਛਾ ਚਲੋ ਬਾਬੇ ਫਿਰਦੇ ਆ, ਉਹ ਪਿੱਛੇ ਫਿਰਦੇ ਸੀ, ਕਿਉਂਕਿ ਲੈਂਗੁਏਜ ਦਾ ਬਾਬੇ ਉਹ ਵੀ ਫਾਹਾ ਵੱਢਿਆ ਜਾਣਾ ਗਾ ਦੋ ਤਿੰਨ ਮਹੀਨੇ ਤੱਕ, ਦੇਖੀ ਚੱਲੋ ਬਾਬੇ, ਕਿਉਂਕਿ ਬੰਦੇ ਬਾਹਲੇ ਆ ਰਹੇ ਲੈਂਗੁਏਜ 'ਤੇ ਵੀ, ਲੈਂਗੁਏਜ ਦਾ ਕੋਰਸ ਕਰਨ, ਕਿਉਂਕਿ ਸਾਰਿਆਂ ਨੂੰ ਪਤਾ ਏਅਰਪੋਰਟ 'ਤੇ ਜਾਂ ਇਮੀਗ੍ਰੇਸ਼ਨ ਸਾਰਾ ਪਤਾ ਵੀ ਕਿਹੜਾ ਬੰਦਾ ਕੀ ਕਰਨ ਆਉਂਦਾ। ਸਾਰੇ ਕੰਮ ਕਰਨ ਦੇ ਮਾਰੇ ਆਉਂਦੇ ਆ, ਕਿਉਂਕਿ ਪੈਸਾ ਕਮਾਉਣਾ ਅਗਲੇ ਨੇ ਤਾਂ ਆਉਂਦੇ ਨੇਗੇ। ਅਤੇ ਬਾਬੇ ਸੈਲਰੀ ਦਾ ਹਿਸਾਬ ਕਿਤਾਬ ਘੰਟਿਆਂ ਹਿਸਾਬ ਨਾਲ ਹੈ ਜਿਹੜਾ ਟੂਰਿਸਟ ਦਾ ਕੰਮ ਹੈਗਾ, ਇਹਨਾਂ ਨੂੰ ਘੰਟਿਆਂ ਹਿਸਾਬ ਨਾਲ ਸੈਲਰੀ ਮਿਲਦੀ ਹੈ ਜਿਹੜਾ ਟੂਰਿਸਟ ਨੇਗੇ। ਸੱਤੇ ਵੀਡੀਓ ਸਾਫ਼ ਹੁੰਦੀ ਹੈਗੀ, ਕਿਉਂਕਿ ਬਾਬੇ ਜਿਹੜਾ ਟੂਰਿਸਟ ਹੈਗਾ ਉਹਨੂੰ ਘੰਟਿਆਂ ਹਿਸਾਬ ਨਾਲ ਹੀ ਸੈਲਰੀ ਮਿਲਦੀ ਹੈ, ਕਿਉਂਕਿ ਉਹਦਾ ਕੋਈ ਪੱਕਾ ਟਾਈਮ ਨਹੀਂ ਹੁੰਦਾ।
ਇੱਕ ਨੰਬਰ।
ਜਿਵੇਂ ਪੱਕੀ ਸੈਲਰੀ ਜਿਵੇਂ ਵਰਕ ਪਰਮਿਟ ਵਾਲੇ ਦੀ ਹੁੰਦੀ ਆ, ਉਹਦਾ ਹਿਸਾਬ ਨਹੀਂ ਹੈਗਾ। ਜਿਵੇਂ ਹੁਣ ਸਾਨੂੰ ਬਾਬੇ ਮਿਲਦੀ ਸੀਗੀ ਦੋ ਸੌ ਅੱਸੀ ਰੁਪਈਏ ਘੰਟਾ, ਸਾਡੇ ਘੰਟੇ ਕਦੇ ਬਾਰਾਂ ਲੱਗ ਗਏ, ਕਦੇ ਤੇਰਾਂ ਲੱਗ ਗਏ, ਕਦੇ ਦਸ ਲੱਗ ਗਏ, ਕਦੇ ਗਿਆਰਾਂ ਲੱਗ ਗਏ।
ਕਦੀ ਤੇਰਾਂ,
ਅਸੀਂ ਆਪਦੇ ਮਨ ਮਰਜ਼ੀ ਦੇ ਮਾਲਕ ਸੀ ਬਾਈ।
ਕਦੇ ਅੱਠ ਲੱਗ ਗਏ।
ਕਦੇ ਅੱਠ ਲੱਗ ਗਏ, ਕਦੇ ਗਏ ਨਹੀਂ ਹੈਗੇ, ਕਿਉਂਕਿ ਮੇਰੀਆਂ ਤਾਂ ਬਾਬੇ ਛੁੱਟੀਆਂ ਹੀ ਹੁੰਦੀਆਂ ਤਿੰਨ ਚਾਰ ਪੱਕੀਆਂ ਅਤੇ ਇੱਕ ਸਾਨੂੰ ਐਤਵਾਰ ਦੀ ਛੁੱਟੀ ਹੁੰਦੀ ਸੀ ਪੱਕੀ। ਅਤੇ ਕਿਉਂ ਸਾਨੂੰ ਦੋ ਸੌ ਅੱਸੀ ਰੁਪਈਏ ਘੰਟਾ ਮਿਲਦਾ ਸੀ ਬਾਬੇ। ਅਤੇ ਜਿਹੜਾ ਵਰਕ ਪਰਮਿਟ ਹੁੰਦਾ, ਇਹਦੇ ਵਿੱਚ ਸੈਲਰੀ ਹੁੰਦੀ ਆ ਪੱਕੀ, ਜਿਵੇਂ ਤੁਹਾਨੂੰ ਮਹੀਨੇ ਦੀ ਅੱਸੀ ਹਜ਼ਾਰ ਰੁਪਈਏ ਸੈਲਰੀ ਹੋ ਗਈ, ਸੱਤਰ ਹਜ਼ਾਰ ਰੁਪਈਏ ਸੈਲਰੀ ਹੋ ਗਈ, ਸੱਠ ਹਜ਼ਾਰ ਰੁਪਈਏ ਸੈਲਰੀ ਹੋ ਗਈ। ਪਰ ਇੰਨੀ ਮਿਲਦੀ ਨਹੀਂ ਹੈਗੀ, ਸੱਠ ਕੁ ਹਜ਼ਾਰ ਰੁਪਈਆ ਮਸਾਂ ਮਿਲਦੀ ਹੈਗੀ ਸੈਲਰੀ, ਕਿਉਂਕਿ ਉਹਦੇ ਵਿੱਚ ਬਾਬੇ ਜਿਹੜੀ ਕੰਪਨੀ ਹੁੰਦੀ ਹੈਗੀ ਉਹ ਤੁਹਾਨੂੰ ਰਹਿਣ ਨੂੰ ਵੀ ਜਗ੍ਹਾ ਦਊ ਉੱਥੇ ਅਤੇ ਖਾਣਾ ਤੁਹਾਡਾ ਆਪਦਾ ਹੋਊਗਾ। ਤੁਹਾਨੂੰ ਇੱਕ ਚੀਜ਼ ਮਿਲੂ ਵਰਕ ਪਰਮਿਟ ਦੇ ਵਿੱਚ, ਜਾਂ ਤਾਂ ਤੁਹਾਨੂੰ ਮਿਲੂ ਖਾਣਾ ਜਾਂ ਮਿਲੂ ਤੁਹਾਨੂੰ ਰਹਿਣ ਵਾਸਤੇ ਰੂਮ। ਰੂਮ ਹੀ ਵਧੀਆ ਰਹਿੰਦਾ, ਕਿਉਂਕਿ ਇੱਧਰਲਾ ਖਾਣਾ ਨਹੀਂ ਹੁੰਦਾ ਵਧੀਆ ਬਾਬੇ, ਨਾ ਆਪਣੇ ਤੋਂ ਖਾਧਾ ਜਾਵੇ, ਕਿਉਂਕਿ ਇਹ ਬ੍ਰੈਡ ਜੇ ਖਾਂਦੇ ਆ ਬਾਬੇ, ਇਹ ਖਾਂਦੇ ਆ ਫਿੱਕਾ ਖਾਣਾ। ਜਿਵੇਂ ਆਪਾਂ ਹੁਣ ਖਾਂਦੇ ਹਾਂ ਸਪਾਈਸੀ ਮਿਰਚਾਂ ਨੂਣ ਵਾਲਾ, ਉਹ ਨਹੀਂ ਇੱਧਰ ਹੈਗਾ। ਇੱਧਰ ਤਾਂ ਬਾਬੇ ਇਕੱਲੇ ਬ੍ਰੈਡ ਜੇ ਖਾਂਦੇ ਨੇਗੇ, ਉਹਦੇ ਕਰਕੇ ਤਾਂ ਇਹ ਆਪਾਂ ਨੂੰ ਰੂਮ ਹੀ ਦੇ ਦਿੰਦੇ ਵੀ ਤੁਸੀਂ ਰੂਮ ਹੀ ਲੈ ਲਓ।
बाबे हम तो बर्फ पी पी के यहाँ से बर्फ खा खा के पेट भर रहे।
ਬਾਬੇ ਉਹ ਥੋੜ੍ਹੀ ਚਲੋ ਮੁਸ਼ਕਲ ਤਾਂ ਹਰੇਕ ਬੰਦੇ ਨੂੰ ਆਉਂਦੀ ਆ, ਪਰ ਜਿੰਨੀ ਸਾਨੂੰ ਆ ਗਈ ਨਾ, ਇੰਨੀ ਨਾ ਰੱਬ ਕਿਸੇ ਨੂੰ ਦੇਵੇ। ਚਲੋ ਉਹ ਦਿਲ ਦੀਆਂ ਗੱਲਾਂ ਨੇ ਕੁਛ ਕੁ ਬਾਅਦ ਚੋਂ ਆ ਕੇ ਦੱਸਾਂਗੇ ਤੁਹਾਨੂੰ ਕਿਸ ਟਾਈਮ ਇੰਡੀਆ ਆ ਕੇ। ਸਾਡੀ ਬਸ ਥੋੜ੍ਹੀ ਤਿਆਰੀ ਆ ਇੰਡੀਆ ਦੀ, ਉਹ ਪਰ ਦੱਸਣਾ ਨਹੀਂ ਤੁਹਾਨੂੰ ਅਸੀਂ ਆਵਾਂਗੇ ਕਦੋਂ। ਸਾਡੀ ਤੇ ਦੋ ਬੰਦੇ ਤਿਆਰੀ ਹੈਗੀ, ਕਿਉਂਕਿ ਬਾਬੇ ਜਿਹੜਾ ਇੱਥੇ ਬੰਦਾ ਆਉਂਦਾ ਟੂਰਿਸਟ 'ਤੇ, ਉਹ ਸਿਰਫ ਆਪਦੇ ਪੈਸੇ ਪੂਰੇ ਕਰਨ ਤੱਕ, ਬਾਕੀ ਅਸੀਂ ਪੈਸੇ ਪੂਰੇ ਕਰਨ ਤੱਕ ਤਾਂ ਨਹੀਂ ਸੋਚਿਆ ਸੀ ਬਾਬੇ, ਕਿਉਂਕਿ ਸਾਡੇ 'ਤੇ ਮਾਰ ਹੀ ਇਹੋ ਜਿਹੀ ਪੈ ਗਈ ਇੱਕ।
बाकी काफी
ਬਸ ਤੁਹਾਨੂੰ ਦੱਸਿਆ ਸੀ ਪਹਿਲਾਂ ਸਾਡਾ ਕੰਮ ਛੁੱਟ ਗਿਆ ਨਾ, ਕੰਪਨੀ ਨੇ ਸਾਨੂੰ ਕੱਢਤਾ, ਥੋੜ੍ਹਾ ਕੰਮ ਟਾਈਟ ਕਰਤਾ, ਤਾਂ ਕਰਕੇ ਬਾਬੇ ਸਾਡਾ ਕੰਮ ਵੀ ਔਖਾ ਹੋ ਗਿਆ। ਅਤੇ ਬਾਬੇ ਜਿਹੜੀ ਵਰਕ ਪਰਮਿਟ ਦੀ ਸੈਲਰੀ ਤੁਹਾਨੂੰ ਦੱਸਤੀ ਵੀ ਪੱਕੀ ਸੈਲਰੀ ਹੁੰਦੀ।
बाबे बाबे पक्के हम रूम में बैठे इस टाइम, दस दिन हो गए।
ਦਸ ਦਿਨ ਹੋ ਗਏ ਬਾਬੇ, ਲੱਤਾਂ ਵੀ ਸਾਡੀਆਂ ਆਕੜੀਆਂ ਪਈਆਂ, ਅੱਜ ਨਿਕਲਿਆ ਬਾਹਰੇ ਮੈਂ, ਅੱਖਾਂ ਮੈਂ ਲੱਗਦਾ ਵੀ ਬਾਹਰ ਨਿਕਲ ਗਿਆ ਤਾਂ ਸਕੂਨ ਜਿਹਾ ਮਿਲ ਗਿਆ, ਕਿਉਂਕਿ ਅੱਗੇ ਨਹੀਂ ਮੈਂ ਸ਼ੀਸ਼ੇ ਵਿੱਚ ਦੇਖ ਕੇ ਚਲਿਆ ਜਾਂਦਾ ਸੀਗਾ। ਅਤੇ ਵਰਕ ਪਰਮਿਟ 'ਤੇ ਤੁਹਾਨੂੰ ਸੈਲਰੀ ਦੱਸਤੀ ਬਾਬੇ, ਪੱਕੀ ਸੈਲਰੀ ਹੈਗੀ। ਜਿਹੜਾ ਓਪਨ ਵਰਕ ਪਰਮਿਟ ਆ ਬਾਬੇ, ਇਹ 'ਤੇ ਵੀ ਤੁਹਾਨੂੰ ਘੰਟਿਆਂ ਦੇ ਹਿਸਾਬ ਨਾਲ ਹੀ ਮਿਲੂ, ਕਿਉਂਕਿ ਇਸ 'ਚ ਤੁਸੀਂ ਮਰਜ਼ੀ ਜਿੱਥੇ ਤੁਹਾਡਾ ਦਿਲ ਕਰੇ ਉੱਥੇ ਕੰਮ ਕਰ ਸਕਦੇ ਹੋਗੇ। ਜੇ ਇਹ ਵੀ ਤੁਹਾਨੂੰ ਘੰਟਿਆਂ ਦੇ ਹਿਸਾਬ ਨਾਲ ਸੈਲਰੀ ਮਿਲੂਗੀ। ਬਾਕੀ ਜਿਹੜਾ ਸਟੱਡੀ ਆ ਗਿਆ ਬਾਬੇ, ਸਟੱਡੀ ਤੁਹਾਨੂੰ ਪਹਿਲਾਂ ਤਾਂ ਬਾਬੇ ਦੋ ਦਿਨ ਜਾਣਾ ਪਊ ਕਲਾਸ ਲਾਉਣ ਹਰ ਹਫ਼ਤੇ। ਜੇ ਤੁਸੀਂ ਨਾ ਗਏ ਹਰ ਹਫ਼ਤੇ ਲਾਉਣ ਕਲਾਸ, ਤੁਹਾਡਾ ਵੀਰੇ ਉਹਨਾਂ ਨੇ ਐਡਮਿਸ਼ਨ ਆਪਦੀ ਕੱਟ ਦੇਣੀ, ਨਾਮ ਕੱਟ ਦੇਣਾ ਤੁਹਾਡਾ, ਮਤਲਬ ਆਪਾਂ ਪੰਜਾਬੀ ਦੱਸੀਏ ਨਾ, ਤੁਹਾਡਾ ਵੀ ਉਹਦਾ ਨਾਮ ਕੱਟ ਦੇਣੇ ਯੂਨੀਵਰਸਿਟੀ 'ਚੋਂ। ਅਤੇ ਤੁਸੀਂ ਬਾਬੇ ਤੇ ਵਾਰ ਅਤੇ ਐਤਵਾਰ ਦੀ ਹੁੰਦੀ ਹੈ ਛੁੱਟੀ ਸਰਕਾਰੀ ਇੱਥੇ, ਉੱਦਾਂ ਦਾ ਕਾਲਜ ਲੱਗਣੀ ਨਹੀਂ ਹੈਗੀ, ਯੂਨੀਵਰਸਿਟੀ ਓਪਨ ਹੁੰਦੀ ਨਹੀਂ ਹੈਗੀ, ਬੰਦ ਹੁੰਦੀ ਹੈਗੀ। ਅਤੇ ਤੁਸੀਂ ਚਾਰ ਦਿਨ ਕੰਮ ਕੀ ਕਰੋਗੇ? ਕਿਉਂਕਿ ਐਤਵਾਰ ਅਤੇ ਵਾਰ ਦੀ ਇੱਥੇ ਕੰਮ ਤੋਂ ਵੀ ਛੁੱਟੀ ਹੁੰਦੀ ਹੈਗੀ, ਪਰ ਮਿਲ ਜਾਂਦਾ ਕਈ ਕਈ ਜਗ੍ਹਾ 'ਤੇ ਆਪਾਂ ਨੂੰ ਓਵਰ ਟਾਈਮ ਮਿਲ ਜਾਂਦਾ, ਕਿਉਂਕਿ ਕਈ ਹੁੰਦੀਆਂ ਨੇ ਦੁਕਾਨਾਂ। ਉਹ ਹੁੰਦਾ ਬਾਬੇ ਕੋਰਸ, ਉਹ 'ਚ ਜਦੋਂ ਤੁਹਾਡਾ ਪੇਪਰ ਕਲੀਅਰ ਹੋ ਗਿਆ ਛੇ ਮਹੀਨਿਆਂ ਬਾਅਦ ਤਾਂ ਤੁਹਾਨੂੰ ਵਰਕ ਪਰਮਿਟ ਮਿਲ ਜੂ, ਨਹੀਂ ਤੁਹਾਨੂੰ ਦੁਬਾਰਾ ਫੀਸ ਭਰਨੀ ਪਊਗੀ, ਫਿਰ ਤੁਹਾਡਾ ਲੈਂਗੁਏਜ ਦਾ ਕੋਰਸ ਹੋਊਗਾ। ਇਹ ਬਾਬੇ ਸਾਰੀਆਂ ਕੰਡੀਸ਼ਨਾਂ। ਬਾਕੀ ਸੈਲਰੀ ਬਾਬੇ ਬਾਕੀ ਅਲੱਗ ਅਲੱਗ ਹਿਸਾਬ ਆ ਵਰਕ ਟੂਰਿਸਟ ਦੇ, ਕਈਆਂ ਨੂੰ ਪੈਂਤੀ ਸੌ ਵੀ ਦਿਹਾੜੀ ਹੁੰਦੀ ਆ ਘੰਟਿਆਂ ਹਿਸਾਬ ਨਾਲ ਹੀ ਲਾ ਕੇ, ਚਾਰ ਹਜ਼ਾਰ ਵੀ ਹੁੰਦੀ ਆ ਕੰਮ ਦੇ ਹਿਸਾਬ ਨਾਲ।
ਕਿਸੇ ਨੂੰ ਚਾਰ ਹਜ਼ਾਰ ਵੀ ਹੈਗੀ,
ਬਾਬੇ ਸਾਨੂੰ ਮਿਲਦਾ ਸੀ ਦੋ ਸੌ ਅੱਸੀ ਰੁਪਈਏ ਘੰਟਾ, ਸਾਨੂੰ ਬਾਰਾਂ ਘੰਟਿਆਂ ਦੇ ਬਣਦੇ ਸੀ ਪੈਂਤੀ ਸੌ ਰੁਪਈਏ ਕੁਛ ਕੁ ਰੁਪਈਏ ਬਣਦੇ ਸੀਗੇ। ਅਤੇ ਮਹੀਨੇ ਦਾ ਆਪਾਂ ਹਿਸਾਬ ਲਾਈਏ ਸਾਨੂੰ ਲੱਖ ਪਲੱਸ ਬਣਦਾ ਸੀਗਾ ਮਹੀਨੇ ਦਾ, ਪਰ ਅਸੀਂ ਸੱਤ ਹਜ਼ਾਰ ਰੁਪਈਏ, ਕਿਉਂਕਿ ਸਾਡਾ ਰੈਂਟ ਹੁੰਦਾ ਸੀ ਅਤੇ ਆਪਣਾ ਖਰਚਾ ਟੋਟਲ ਵੀਹ ਹਜ਼ਾਰ ਰੁਪਈਆ ਕੱਢ ਕੇ ਬਾਬੇ ਅਸੀਂ ਕਮਾਉਂਦੇ ਤਾਂ ਘੱਟ ਹੀ ਹੁੰਦੇ ਸੀਗੇ, ਡਾਉਂਦੇ ਵੱਧ ਹੀ ਹੁੰਦੇ।
ਸਾਤ ਹਜ਼ਾਰ ਰੁਪਏ ਰੈਂਟ ਵੀ ਹੈਗਾ, ਪੰਜਾਹ ਪੰਜਾਹ ਹਜ਼ਾਰ ਰੁਪਏ।
ਬਾਂਹ ਦੁਖਣ ਲੱਗ ਗਈ ਉਹ ਫੋਨ ਫੜ ਕੇ ਮੇਰਾ ਤਾਂ। ਅਤੇ ਬਾਬੇ ਆਪਾਂ ਮਹੀਨੇ ਦਾ ਪੰਜਾਹ ਹਜ਼ਾਰ ਇੰਡੀਆ 'ਚ ਆਰਾਮ ਨਾਲ ਪਾ ਦਿੰਦੇ ਸੀਗੇ, ਖਰਚੇ ਖੁਰਚੇ ਕੱਢ ਕੇ ਆਪਦੇ ਲਵੇ ਵੀ ਰੱਖ ਕੇ ਦਸ ਕੁ ਹਜ਼ਾਰ ਰੁਪਈਆ, ਕਿਉਂਕਿ ਇੱਥੇ ਬਾਬੇ ਸੀਨ ਕਈ ਵਾਰੀ ਇਹੋ ਜਿਹਾ ਬਹਿ ਜਾਏ ਕਿ ਵੀ ਕਦੋਂ ਬੈਗ ਚੱਕਣੇ ਪੈਣ ਕੋਈ ਪਤਾ ਨਹੀਂ ਹੈਗਾ ਸਾਨੂੰ, ਤਾਂ ਆਪਦੇ ਲਵੇ ਸੇਫਟੀ ਰੱਖਣੇ ਪੈਂਦੇ ਪਏ ਥੋੜ੍ਹੇ ਘਣੇ। ਅਤੇ ਬਾਬੇ ਉਹ ਕਿਉਂਕਿ ਆਪਦਾ ਟੂਰਿਸਟ ਵੀਜ਼ਾ ਨਾਲ ਵਾ ਉਹ ਵਧੀਆ, ਮੇਰੀ ਗੱਲ ਮੰਨੋ ਦਾ ਟੂਰਿਸਟ 'ਤੇ ਹੁਣ ਤਾਂ ਹੁਣ ਐਂਟਰੀ ਵੀ ਸਾਈ ਦੇ ਨੇ ਕੰਮ ਕੁੰਮ ਕਰਨ ਦੀ, ਕਿਉਂਕਿ ਉਹਨੇ ਪੱਕੇ ਪ੍ਰੂਫਾਂ 'ਤੇ ਇਮੀਗ੍ਰੇਸ਼ਨ ਭੇਜਿਆ ਕਰੂਗੀ, ਅਤੇ ਜਿਹਦੇ ਲਵੇ ਬੈਂਕ ਬੈਲੈਂਸ ਹੋਊਗਾ ਉਹਨੂੰ ਵੀਜ਼ਾ ਮਿਲੂਗਾ, ਕਿਉਂਕਿ ਹੁਣ ਵੀਜ਼ੇ ਫਰੀ ਕਰਕੇ ਹਰੇਕ ਨੂੰ ਵੀਜ਼ਾ ਨਹੀਂ ਮਿਲਣਾ ਹੈਗਾ। ਹੁਣ ਇੱਧਰ ਹੀ ਬਾਬੇ ਪੂਰਾ ਕੰਮ ਟਾਈਟ ਕਰਤਾ, ਐਂ ਨਾ ਕਹੋ ਵੀ ਇੱਧਰ Russia 'ਚ ਅਸੀਂ ਆ ਜਾਂਗੇ। ਜਿਹੜੇ ਘੁੰਮਣ ਆ ਰਹੇ ਆ ਉਹਨਾਂ ਲਈ ਵੀ ਟਾਈਟ ਪੂਰਾ ਕੰਮ ਕਰ ਰਿਹਾ, ਪਰ ਜਿਹੜੇ ਘੁੰਮ ਕੇ ਇੱਥੇ ਡੌਂਕੀ ਲਾ ਰਹੇ ਸੀਗੇ ਉਹਨਾਂ ਕਰਕੇ ਥੋੜ੍ਹੀ ਸਖਤਾਈ ਕਰਤੀ। ਡੌਂਕੀ ਡੂੰਕੀ ਦਾ ਬਾਬੇ ਇੱਥੋਂ ਭੁੱਲ ਜਾਓ ਲੱਗ ਜੂਗੀ ਨਾ। ਡੌਂਕੀ ਲਾਉਣ ਵਾਸਤੇ ਬਾਬੇ ਦਸ ਲੱਖ ਰੁਪਇਆ ਘੱਟੋ ਘੱਟ ਪਿੱਛੇ ਪਿਆ ਹੋਣਾ ਚਾਹੀਦਾ ਗਾ, ਫਿਰ ਡੌਂਕੀ ਲੱਗਦੀ ਹੈਗੀ, ਉਹ ਡੌਂਕੀ ਨਹੀਂ ਲੱਗਦੀ ਕੱਚੇ ਪੈਰੀ, ਕਿਉਂਕਿ ਤੁਹਾਡੇ ਵਰਗਾ ਵਿਚਾਲੇ ਜਾ ਕੇ ਜਦੋਂ ਫਸ ਗਿਆ ਏਜੰਟ ਕੋ ਕੱਢ ਇੰਨੇ ਪੈਸੇ ਪੁੱਤ, ਫਿਰ ਨਾ ਤੁਹਾਡਾ ਵਰਗਾ ਉੱਧਰ ਦਾ ਰਹਿੰਦਾ ਨਾ ਉੱਧਰ ਦਾ। ਇਸ ਕਰਕੇ ਬਾਬਾ ਜਿੱਥੇ ਬੈਠੇ ਹੋ ਘਰੇ ਬੈਠੋ, ਚਾਹੇ ਘੱਟ ਕਮਾ ਲਓ, ਚਾਰ ਪੈਸੇ ਕਮਾ ਲਓ, ਪਰ ਬਾਬੇ ਬਾਹਰ ਜੇ ਆਉਣਾ ਵੀ ਆ ਤਾਂ ਵਧੀਆ ਕੰਟਰੀ ਜਾਓ।
ਸਹੀ ਗੱਲ। ਆਪਦੇ ਘਰੇ ਰਹੋ।
ਆਹ ਛੋਟੀਆਂ ਮੋਟੀਆਂ ਕੰਟਰੀਆਂ 'ਚ ਬਾਬੇ ਕੁਛ ਨਹੀਂ ਬਣਦਾ ਹੈਗਾ, ਸਾਡਾ ਟਾਈਮ ਪਾਸ ਇੱਕ, ਇੱਥੇ ਫਿਊਚਰ ਨਹੀਂ ਹੈਗਾ ਅੱਗੇ ਸਾਡਾ। ਜਿਵੇਂ ਹੁਣ ਮੇਰੀ ਬਈ ਉਮਰ ਹੈਗੀ ਆ ਉੱਨੀ ਸਾਲ ਦੀ ਉਮਰ ਹੈਗੀ, ਇੱਥੇ ਮੇਰਾ ਕੋਈ ਫਿਊਚਰ ਨਹੀਂ ਹੈਗਾ ਅੱਗੇ। ਇੱਥੇ ਟਾਈਮ ਪਾਸ ਚਾਹੇ ਸਾਲ ਕਮਾ ਲਾਂ, ਚਾਹੇ ਦੋ ਸਾਲ ਕਮਾ ਲਾਂ। ਦੋ ਨੰਬਰ ਤਾਂ ਉਹੀ ਬਾਬੇ ਇੱਥੇ ਸਿਰਫ ਮੈਂ ਵੱਧ ਤੋਂ ਵੱਧ ਕਿੰਨਾ ਕੁ ਟਾਈਮ ਰਹਿ ਯਾਰ, ਸਾਲ ਕਦੇ ਨਾ ਕਦੇ ਬਾਬੇ ਫੜੇ ਜਾਵਾਂਗੇ ਸਾਰੇ ਨਾਲ ਸਾਰੇ। ਜੇ ਫੜੇ ਗਏ ਸਾਡੇ ਨਾਲ ਸਾਰਿਆਂ ਨਾਲੋਂ ਬੁਰੀ ਹੋਊਗੀ। ਜੇ ਅਸੀਂ ਜੇ ਆਪਦੇ ਵੀ ਚਲੇ ਜਾਵਾਂਗੇ, ਚਲੋ ਉਹ ਤਾਂ ਸਾਨੂੰ ਭੇਜ ਦੇਣਗੇ, ਜੋ ਸਾਡਾ ਟਿਕਟ ਹੱਥ 'ਚ ਹੋਣੀ ਹੈਗੀ, ਉਹਨਾਂ ਨੂੰ ਪਤਾ ਵੀ ਏਅਰਪੋਰਟ ਨੂੰ ਬਿਠਾ ਕੇ ਇਹਨਾਂ ਨੂੰ ਕੀ ਕਰਨਾ ਗਾ। ਚਲੋ ਵੱਧ ਤੋਂ ਵੱਧ ਸਾਨੂੰ ਫਾਈਨ ਲਾ ਦੇਣਗੇ, ਕਿੰਨਾ ਕੁ ਲਾ ਦੇਣਗੇ, ਵੀਹ ਪੱਚੀ ਹਜ਼ਾਰ ਰੁਪਇਆ ਫਾਈਨ ਲਾ ਦੇਣਗੇ ਇੱਕ ਜਣੇ ਦਾ। ਚਲੋ ਉਹ ਤਾਂ ਬਾਬੇ ਬਾਅਦ ਦੀਆਂ ਗੱਲਾਂ ਨਹੀਂ ਫਾਈਨ ਫੂਨ ਤਾਂ। ਅਤੇ ਬਾਬੇ ਸੈਲਰੀ ਬਾਰੇ ਲੋਕ ਮੈਨੂੰ ਪੁੱਛਦੇ ਬਾਹਲੇ ਆਪਣੇ ਭਰਾ। ਸੈਲਰੀ ਦਾ ਇਹ ਹਿਸਾਬ ਹੁੰਦਾ ਬਾਬੇ, ਘੰਟਿਆਂ ਹਿਸਾਬ ਨਾਲ ਮਿਲਦੀ ਆ ਟੂਰਿਸਟ ਨੂੰ। ਜਿਹੜੇ ਵਰਕ ਪਰਮਿਟ ਵਾਲੇ ਇਹਨਾਂ ਦੀ ਬਾਬੇ ਸੱਠ ਹਜ਼ਾਰ ਤੋਂ ਪਲੱਸ ਬਾਹਲੀ ਹੁੰਦੀ ਹੈਗੀ, ਸੱਠ ਹਜ਼ਾਰ ਦੇ ਲਵੇ ਤਵੇ ਹੁੰਦੀ ਆ ਸੈਲਰੀ।
ਹੂੰ।
ਅਤੇ ਇੱਧਰ ਬਾਬੇ ਆ ਕੇ ਮਤਲਬ ਥੋੜ੍ਹੀਆਂ ਮੋਟੀਆਂ ਔਖਾਈਆਂ ਝੱਲਣੀਆਂ ਪੈਂਦੀਆਂ ਹਰੇਕ ਨੂੰ ਬਈ, ਚਾਹੇ ਵਰਕ ਪਰਮਿਟ ਵਾਲਾ ਚਾਹੇ ਟੂਰਿਸਟ ਵਾਲਾ। ਪਰ ਟੂਰਿਸਟ ਨੂੰ ਬਾਬੇ ਸਭ ਤੋਂ ਵੱਧ ਔਖਾਈ ਝੱਲਣੀ ਪੈਂਦੀ ਹੈ, ਕਿਉਂਕਿ ਸਾਨੂੰ ਪਤਾ ਬਾਬੇ ਮੈਂ ਇੰਡੀਆ ਜਾ ਕੇ ਵੀਡੀਓ ਬਣਾਉਂਗਾ ਉਹਦੀ ਵੀ ਕੀ ਕੁਛ ਉੱਥੇ ਮੈਂ ਜਰ ਕੇ ਆਇਆ ਬਾਬੇ, ਬਹੁਤ ਮਾੜੇ ਹਾਲਾਤਾਂ ਲੰਘ ਕੇ ਹੋਇਆ ਅਸੀਂ ਵੀ ਬਾਬੇ ਸਾਰੇ ਭਰਾ। ਪਰ ਚਲੋ ਕੋਈ ਗੱਲ ਨਹੀਂ, ਜਦੋਂ ਸਾਡੇ ਚੰਗਾ ਟਾਈਮ ਆਇਆ ਪਰ ਉਦੋਂ ਰੱਬ ਨੇ ਮਾਰ ਪਾਤੀ, ਕੰਮ ਕੁੰਮ ਬੰਦ ਹੋ ਗਿਆ। ਚਲੋ ਬਾਬੇ ਉਹ ਸੈਲਰੀ ਦਾ ਤੁਹਾਨੂੰ ਸਾਰਾ ਮੈਂ ਦੱਸਤਾ, ਬਾਕੀ ਨਹੀਂ ਪਤਾ ਲੱਗਿਆ ਸੈਲਰੀ ਦਾ ਕਿਵੇਂ ਹਿਸਾਬ ਹੈਗਾ ਤਾਂ ਮੈਨੂੰ ਦੁਬਾਰਾ ਮੈਸੇਜ ਕਰ ਦਿਓ, ਉਹ ਤੁਹਾਨੂੰ ਮੈਂ ਇੰਸਟਾਗ੍ਰਾਮ ਸਾਰੀ ਦੱਸ ਦੂੰ। ਅਤੇ ਜੋ ਵੀ ਮੈਨੂੰ ਗੱਲ ਪੁੱਛਣੀ ਆ ਬਾਬੇ ਜਾ ਕੇ ਇੰਸਟਾਗ੍ਰਾਮ 'ਤੇ ਰਮਜ਼ਾਨ ਜੀਰੋ ਤਿੰਨ ਸੌ I D ਹੈ ਮੇਰੀ, ਉਹ 'ਤੇ ਪੁੱਛ ਲਿਓ। ਤੁਹਾਡਾ ਭਰਾ ਹਰੇਕ ਦਾ ਰਿਪਲਾਈ ਕਰਦਾ, ਇਹੋ ਜਿਹਾ ਕੋਈ ਬੰਦਾ ਨਹੀਂ ਜਿਹਦਾ ਮੈਂ ਨਾ ਰਿਪਲਾਈ ਕਰਿਆ ਹੋਵੇ। ਅਤੇ ਸਾਰਾ ਕੁਛ ਮੈਂ ਦੱਸਦਾ ਬਾਬੇ ਖੁੱਲ੍ਹ ਕੇ ਆਪਾਂ ਨੂੰ ਬਾਬੇ, ਐਂ ਨਹੀਂ ਹੈਗਾ ਵੀ ਯਾਰ ਦੱਸਤਾ ਵੀ ਨਾ ਦੱਸੀਏ ਕਿਸੇ ਦਾ ਭਲਾ ਹੋਈ। ਬਾਬੇ ਆਪਾਂ ਹਰੇਕ ਨੂੰ ਦੱਸ ਦਿਆਂਗੇ ਹਰੇਕ ਚੀਜ਼, ਨਾ ਸੱਚ ਦੱਸਦੇ ਹਾਂ, ਕਿਉਂਕਿ ਕਿਸੇ ਦਾ ਭਲਾ ਹੋਈ ਯਾਰ, ਕਿਸੇ ਦੇ ਚਾਰ ਪੈਸੇ ਬਚ ਜਾਣਗੇ, ਮੇਰਾ ਇਹਦੇ ਵਿੱਚ ਕੁਛ ਨਹੀਂ ਆਉਂਦਾ ਹੈਗਾ। ਮੈਂ ਤਾਂ ਇਹਨਾਂ ਨੂੰ ਦੱਸਿਆ ਸੱਤਿਆਂ ਨੂੰ, ਮੈਂ ਚਲੋ ਜਦੋਂ ਜਾਊਂਗਾ ਏਅਰਪੋਰਟ ਤੋਂ ਜਦੋਂ ਵਾਪਸੀ ਆਊਂਗਾ, ਮੈਂ ਇਕੱਲੀ ਇਕੱਲੀ ਗੱਲ ਦੱਸ ਕੇ ਜਾਊਂ ਵੀ ਏਅਰਪੋਰਟ 'ਤੇ ਕੀ ਹੁੰਦਾ ਕੀ ਨਹੀਂ ਹੁੰਦਾ, ਸਾਰੀ ਗੱਲ ਦੱਸੂ ਬਾਬੇ। ਚਲੋ ਬਾਬੇ ਉਹ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਨਾ ਅਤੇ ਸੈਲਰੀ ਦਾ ਜੋ ਵੀ ਕੁਛ ਪੁੱਛਣਾ ਮੈਨੂੰ ਇੰਸਟਾਗ੍ਰਾਮ 'ਤੇ ਪੁੱਛ ਲਿਓ।
ਸ਼ੇਅਰ ਕਰੋ।
ਚਲੋ ਮਿੱਤਰੋ, okay bye, Tata.
Bye bye.